ਦੇਖੋ ਜੀ, ਆਹ ਦੇਖੋ, ਆਹ ਦੇਖ ਲਓ ਜੀ ਫੂਸ।
ਸਹੀ ਮਾਲ ਕਣਕ ਜਿਹੜਾ ਹੈਗਾ ਉਹ ਅਪਲੋਡ ਨਹੀਂ ਕੀਤੀ ਜਾ ਰਹੀ। ਕਾਫੀ ਸਾਰੀ ਜਿਹੜੀ ਬੋਰੀਆਂ ਹੈਗੀਆਂ ਉਹਦੇ ਵਿੱਚ ਤੂੜੀ ਪਈ ਹੈ ਤੇ ਬੋਰੀਆਂ ਜਿਹੜੀਆਂ ਹੈਗੀਆਂ ਗਿੱਲੀਆਂ ਹੈਗੀਆਂ ਸਨ। ਜਿਹੜੇ ਆੜ੍ਹਤੀਏ ਨੇ, ਟਰੇਡਰ ਨੇ, ਜਸਰਾਓ ਟਰੇਡਿੰਗ ਕੰਪਨੀ, ਉਹਦਾ ਲਾਇਸੈਂਸ ਸਸਪੈਂਡ ਕਰਨ ਦਾ ਹੁਣੇ ਹੀ ਜਿਹੜਾ ਹੈਗਾ ਆਰਡਰ ਕਰਤਾ ਹੈਗਾ। ਵੀਟ ਦੇ ਨਾਲ ਜਾਂ ਫਿਰ ਕਣਕ ਦੇ ਨਾਲ ਜਾਂ ਜੀਰੀ ਦੇ ਨਾਲ ਜੋ ਵੀ ਫੂਡ ਗ੍ਰੇਨ ਦੀ ਇਸ ਤਰ੍ਹਾਂ ਜਿਹੜੀ ਲੋਡਿੰਗ ਹੁੰਦੀ ਹੈ, ਇਹਦੇ ਵਿੱਚ ਇਸ ਤਰ੍ਹਾਂ ਦੀ ਕੋਤਾਹੀ ਕਿਸੇ ਵੀ ਸ਼ਰਤ ਤੇ, ਕਿਸੇ ਵੀ ਹਾਲਾਤ ਤੇ ਨਹੀਂ ਅਸੀਂ ਬਖਸ਼ਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਣਕ ਦੀਆਂ ਬੋਰੀਆਂ 'ਚ ਘੱਟ ਵਜ਼ਨ ਹੋਣ ਅਤੇ ਫੂਸ ਭਰਨ ਦੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ ਤੇ ਹੁਣ ਡਿਪਟੀ ਕਮਿਸ਼ਨਰ ਸੰਗਰੂਰ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਜਸਰਾਓ ਟਰੇਡਿੰਗ ਕੰਪਨੀ ਦਾ ਲਾਇਸੈਂਸ ਰੱਦ ਕੀਤਾ ਜਾਂਦਾ ਹੈ। ਇਸ ਦੇ ਇਲਾਵਾ ਕਾਨੂੰਨੀ ਕਾਰਵਾਈ ਕਰਨ ਲਈ ਵੀ ਕਿਹਾ ਗਿਆ ਹੈ। ਦੱਸਿਆ ਗਿਆ ਕਿ ਕਣਕ ਦੇ ਵਿੱਚ ਮੌਕੇ ਤੇ ਕੁਝ ਟਰੱਕਾਂ ਵਿੱਚੋਂ ਘੱਟ ਵਜ਼ਨ ਅਤੇ ਬਿਨਾਂ ਸਫਾਈ ਵਾਲੀ ਕਣਕ ਭੇਜੀ ਗਈ। ਇਹ ਮਾਮਲਾ ਨੋਟਿਸ 'ਚ ਆਇਆ ਤੇ ਫਿਰ ਜਾਂਚ ਪੜਤਾਲ ਕੀਤੀ ਗਈ।
ਵੀਟ ਦੀ ਸਪੈਸ਼ਲ ਲੋਡ ਹੋ ਰਹੀ ਹੈ, ਉਹਦੇ ਵਿੱਚ ਸਹੀ ਮਾਲ ਕਣਕ ਜਿਹੜਾ ਹੈਗਾ ਉਹ ਅਪਲੋਡ ਨਹੀਂ ਕੀਤੀ ਜਾ ਰਹੀ। ਮੌਕੇ ਤੇ ਪਤਾ ਚੱਲਿਆ ਕਿ ਕਾਫੀ ਸਾਰੀ ਜਿਹੜੀ ਬੋਰੀਆਂ ਹੈਗੀਆਂ ਉਹਦੇ ਵਿੱਚ ਤੂੜੀ ਪਈ ਹੈ ਤੇ ਬੋਰੀਆਂ ਜਿਹੜੀਆਂ ਹੈਗੀਆਂ ਗਿੱਲੀਆਂ ਹੈਗੀਆਂ। ਮੌਕੇ ਦੀ ਜਾਂਚ ਕਰਨ ਵਾਸਤੇ ਇੱਕ ਕਮੇਟੀ ਦੇ ਗਠਿਤ ਕੀਤੀ ਗਈ ਸੀ, ਜਿਹਦੇ ਵਿੱਚ ਐਸਡੀਐਮ Sangrur ਚੇਅਰਮੈਨ ਸੀ ਤੇ ਡੀਐਮਓ Sangrur ਤੇ ਡੀਐਫਆਈ Sangrur ਦੇ ਮੈਂਬਰ ਸੀਗੇ। ਕਮੇਟੀ ਵੱਲੋਂ ਰਿਪੋਰਟ 25 ਤਾਰੀਖ ਨੂੰ ਆ ਗਈ ਸੀ ਤੇ on the basis of report of the committee ਅਸੀਂ ਜਿਹੜਾ ਹੈਗਾ ਕੰਸਰਨ ਜਿਹੜੇ ਆੜ੍ਹਤੀਏ ਨੇ, ਟਰੇਡਰ ਨੇ, ਜਸਰਾਓ ਟਰੇਡਿੰਗ ਕੰਪਨੀ, ਉਹਦਾ ਲਾਇਸੈਂਸ ਸਸਪੈਂਡ ਕਰਨ ਦਾ ਹੁਣੇ ਹੀ ਜਿਹੜਾ ਹੈਗਾ ਆਰਡਰ ਕਰਤਾ ਹੈਗਾ। ਨਾਲ ਹੀ ਜਿਹੜੇ ਆਫੀਸ਼ੀਅਲ ਸਰਕਾਰੀ ਆਫਿਸ ਤੇ ਸੁਪਰਵਾਈਜ਼ਰੀ ਫੇਲੀਅਰ ਹੁੰਦਾ, ਜਿਵੇਂ ਕਿ ਮੰਡੀ ਬੋਰਡ ਦੇ ਜਿਹੜੇ ਆਪਣੇ ਫੀਲਡ ਲੈਵਲ ਆਫੀਸਰਸ ਨੇ, ਸੁਪਰਵਾਈਜ਼ਰਸ, ਫੂਡ ਇੰਸਪੈਕਟਰ ਜਿਹੜੇ ਕੰਸਰਨ ਵਾਲੇ ਇੰਚਾਰਜ ਨੇ ਅਤੇ ਜਿਹੜੇ ਐਫਸੀਆਈ ਦੇ ਜਿਹੜੇ ਉੱਥੇ ਮੌਕੇ ਤੇ ਇੰਸਪੈਕਟਰ ਨੇ, ਉਹਨਾਂ ਦਾ ਵੀ ਕਿਸ ਬੰਦੇ ਦਾ ਕਿਸ ਪੁਆਇੰਟ ਤੇ ਫੇਲੀਅਰ ਰਿਹਾ ਗਿਆ ਸੁਪਰਵਾਈਜ਼ਰੀ ਤੇ, ਇਹ ਵੀ ਸੰਬੰਧਿਤ ਉਹਨਾਂ ਨੂੰ ਕਿਹਾ ਗਿਆ ਹੈ ਕਿ ਇਹਦੀ ਵੀ ਰਿਪੋਰਟ ਤੁਰੰਤ ਕਰਨ। ਜਿਹੜਾ ਵੀਟ ਦੇ ਨਾਲ ਜਾਂ ਫਿਰ ਕਣਕ ਦੇ ਨਾਲ ਜਾਂ ਜੀਰੀ ਦੇ ਨਾਲ ਜੋ ਵੀ ਫੂਡ ਗ੍ਰੇਨ ਦੀ ਇਸ ਤਰ੍ਹਾਂ ਜਿਹੜੀ ਲੋਡਿੰਗ ਹੁੰਦੀ ਹੈ, ਇਹਦੇ ਵਿੱਚ ਇਸ ਤਰ੍ਹਾਂ ਦੀ ਕੋਤਾਹੀ ਕਿਸੇ ਵੀ ਸ਼ਰਤ ਤੇ, ਕਿਸੇ ਵੀ ਹਾਲਾਤ ਤੇ ਨਹੀਂ ਅਸੀਂ ਬਖਸ਼ਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ।